ਗੱਡੀ ਨਹੀਂ ਚਲਾ ਸਕਦੇ।
ਸਾਡੇ ਟੋਟਲ
ਭਾਜੀ, ਪਹਿਲੇ ਇਹਦਾ ਚਲਾਨ ਕੱਟੋ।
ਪਹਿਲਾਂ ਇਹਦਾ ਚਲਾਨ ਕੱਟੋ, ਇਹਦਾ ਚਲਾਨ ਕੱਟੋ ਭਾਜੀ। ਆਓ ਪਹਿਲਾਂ। ਜਿਹੜੀ ਗੱਡੀ ਤੁਸੀਂ ਬੈਠੇ ਹੋ।
ਆ ਤੈਨੂੰ ਮੈਂ ਕਹੀ ਜਾਂਦਾ ਨਾ, ਤੂੰ ਅਗਾੜੀ ਬੰਦਾ ਵੇਖ ਲਿਆ ਕਰੋ ਯਾਰ, ਕਿਹੜਾ ਹੁੰਦਾ। ਸਾਗਰ ਭਾ, ਸਰਕਾਰੀ ਨੰਬਰ।
ਇਹ ਧੱਕੇਸ਼ਾਹੀ ਵੇਖ ਲਓ, ਧੱਕੇਸ਼ਾਹੀ ਹੋ ਰਹੀ ਹੈ। ਆਪਣੇ ਕਾਗਜ਼ ਨਹੀਂ ਹੈਗੇ।
ਯਾਰ ਵੇਖੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬੰਦ ਕਰੇ, ਇੱਕ ਮਿੰਟ, ਇੱਕ ਮਿੰਟ ਕਰੀਂ ਬੰਦ।
ਹਾਂਜੀ, ਹਾਂਜੀ, ਦੱਸੋ, ਬੋਲੋ।
ਇੱਕ ਮਿੰਟ, ਗਲਤ।
ਨਹੀਂ, ਨਹੀਂ, ਆਪਣੇ ਕੋਲ ਕਾਗਜ਼ ਪੱਤਰ ਹੈਗੇ ਗੱਡੀ ਦੇ ਸਾਰੇ?
ਗੱਡੀ ਦੇ ਜਿਹੜੇ, ਜਿਨ੍ਹਾਂ ਦੇ ਜਿਹੜੇ ਮਾਲਕ ਆ ਨਾ, ਗੱਡੀ ਦੇ ਓਨਰ ਆ, ਉਹਨਾਂ ਕੋਲ ਕਾਗਜ਼ ਇਹਦੇ ਹੈਗੇ ਆ।
ਅੱਛਾ ਜੀ।
ਮੈਂ ਤੇ ਸਿਰਫ ਆਪਣੀ ਤਨਖਾਹ ਦੇ ਕੰਮ ਕਰ ਰਿਹਾ, ਡਰਾਈਵਰੀ ਬੱਸ ਕਰ ਰਿਹਾ। ਹੁਣ ਮੈਨੂੰ ਇਸ ਮਸਲੇ ਦੇ ਬਾਰੇ ਨਹੀਂ ਨਾ ਪਤਾ। ਈਵਨ ਮੇਰੇ ਵੀ ਜਿਹੜੇ ਡਾਕੂਮੈਂਟ ਉਹ ਵੀ ਦਫ਼ਤਰੇ ਜਮ੍ਹਾਂ ਹੋਏ ਆ।
ਸਰ, ਤੁਸੀਂ ਟ੍ਰੈਫਿਕ ਦੀ ਗੱਡੀ ਚਲਾਉਂਦੇ ਜੇ, ਤੁਹਾਨੂੰ ਪਤਾ ਕਿ ਨੰਬਰ ਪਲੇਟ ਹੋਣੀ ਬੜੀ ਜ਼ਰੂਰੀ ਆ।
ਵੀ ਕੱਲ੍ਹ ਨੂੰ ਸਰ, ਮੈਂ ਕਾਫੀ ਵਾਰ ਕਹਿ ਚੁੱਕਾ ਉਹਨਾਂ ਨੂੰ, ਠੇਕੇਦਾਰ ਨੂੰ ਕਹਿ ਚੁੱਕਾ, ਪਰ ਹੁਣ ਅਗਲਿਆਂ ਦੀ ਉਹਨਾਂ ਦੀ ਹੈਗੀ ਆ। ਅਪਲਾਈ ਕੀਤੀ ਹੋਈ ਆ, ਪੰਜਾਬ ਦਾ ਨੰਬਰ ਅਪਲਾਈ ਕੀਤਾ ਹੋਇਆ ਉਹਨਾਂ ਨੇ। ਬਸ ਵੀ ਉਹ ਮੈਨੂੰ ਉਹਨਾਂ ਨੇ ਕਿਹਾ ਵੀ ਹਫ਼ਤੇ ਤੱਕ ਆ ਜਾਣੇ ਆ। ਹਫ਼ਤਾ ਮੇਰੇ ਖਿਆਲ ਨਾਲ ਅੱਜ ਭਲਕੇ ਹਫ਼ਤਾ ਹੋ ਜਾਣਾ ਉਹਨਾਂ ਦਾ।
ਮਾਲਕਾਂ ਦਾ ਨਾਮ ਕੀ ਆਪਣੇ ਦਾ?
ਇਹ ਜਹਾਜ਼ਗੜ੍ਹ ਦੀਆਂ ਗੱਡੀਆਂ ਜੀ, ਜਿਨ੍ਹਾਂ ਦਾ ਚੱਲਦੀਆਂ। ਹਾਂਜੀ, ਉਹ ਉਹਨਾਂ ਨੇ ਕਿਰਾਏ ਤੇ ਲਈਆਂ ਹੋਈਆਂ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਟ੍ਰੈਫਿਕ ਦੇ ਵਿੱਚ ਹੀ?
ਮੈਨੂੰ ਤੇ ਮਹੀਨਾ ਵੀ ਨਹੀਂ ਹੋਇਆ ਪੂਰਾ ਇੱਥੇ ਆਏ ਨੂੰ। ਹਾਂ, ਕਿਉਂਕਿ ਡਰਾਈਵਰ ਉਹਨਾਂ ਨੇ ਫੇਰ ਚੇਂਜ ਕੀਤਾ ਹੋਇਆ ਨਾ, ਮੈਨੂੰ ਇਹ ਮਹੀਨਾ ਵੀ ਨਹੀਂ ਪੂਰਾ ਹੋਇਆ ਅਜੇ। ਮੈਂ ਉਹਨਾਂ ਨੂੰ ਕਾਫੀ ਵਾਰ ਕਹਿ ਚੁੱਕਾ, ਇੰਨੀ ਗੱਲ ਕਹਿ ਚੁੱਕਾ ਹਾਂ। ਬਾਕੀ ਉਹ ਆਂਹਦੇ ਵੀ ਅਪਲਾਈ ਕੀਤਾ ਹੋਇਆ ਨੰਬਰ ਇਹ ਗੱਡੀ ਦਾ ਬਾਹਰ ਦਾ ਨਾ, ਸ਼ਾਇਦ ਅਸਾਮ ਦਾ ਨੰਬਰ ਆ, ਤੇ ਅਪਲਾਈ ਕੀਤਾ ਹੋਇਆ ਉਹਨਾਂ ਨੇ, ਪੰਜਾਬ ਦਾ ਨੰਬਰ ਅਪਲਾਈ।
ਗੱਡੀ ਚਲਾਉਂਦੇ ਤੁਸੀਂ ਕਾਗਜ਼ ਵੇਖੇ, ਇਹਦੇ ਕਾਗਜ਼ ਪੱਤਰ ਹੈਗੇ ਆ?
ਪਰ ਸਰ, ਇਹਦੇ ਉਹ ਕਾਗਜ਼ ਪੱਤਰ ਵੇਖੋ, ਇਹ ਮਾਲਕ ਉਹ ਹੋਰ ਆ ਉਹਨਾਂ ਦੇ, ਉਹ ਆਂਹਦੇ ਸਾਡੇ ਕੋਲ ਇਹਦਾ ਸਾਰਾ ਕੁਝ ਪੂਰਾ। ਮਾਲਕ ਹੁਣ ਗੱਡੀ ਦੇ ਕਾਗਜ਼ ਪੱਤਰ ਰੱਖਣਗੇ ਫੇਰ ਹੀ ਆ, ਉਹ ਉਹਨਾਂ ਨੇ ਸਾਂਭੇ ਹੋਏ ਆ। ਕੱਲ੍ਹ ਨੂੰ ਜਿੱਦਾਂ ਹੁਣ ਬਾਰ-ਬਾਰ ਡਰਾਈਵਰ ਬਦਲਦਾ, ਕੋਈ ਡਰਾਈਵਰ ਕਾਗਜ਼ ਪੱਤਰ ਉਹਨਾਂ ਦੇ ਉਰਾਂ ਪਰਾਂ ਕਰਦੇ।
ਤੁਹਾਡੇ ਕੋਲ ਆਪਣਾ ਡਰਾਈਵਰੀ ਲਾਇਸੈਂਸ?
ਮੇਰਾ ਸਭ ਕੁਛ ਆ, ਮੇਰਾ ਦਫ਼ਤਰੇ ਇੱਥੇ ਟ੍ਰੈਫਿਕ ਦਫ਼ਤਰ ਜਮ੍ਹਾਂ ਹੋਇਆ ਹੈ।
ਨਹੀਂ, ਹੁਣ ਤੁਹਾਡੇ ਕੋਲ ਡਰਾਈਵਰੀ ਲਾਇਸੈਂਸ ਹੈਗਾ?
ਮੇਰਾ ਜਮ੍ਹਾਂ ਹੋਇਆ ਵਾ ਕਿ ਕੱਲ੍ਹ ਨੂੰ ਕਿਤੇ ਐਸ ਗੱਡੀ ਦੇ ਮੇਰੇ ਕੋਲ ਕੋਈ 19-21 ਹੋ ਜਾਏ, ਮੈਂ ਫਰਾਰ ਨਾ ਹੋ ਸਕਾਂ ਬਸ। ਇਸ ਕਰਕੇ ਮੇਰੇ ਵੀ ਆਪਣੇ ਵੀ ਡਾਕੂਮੈਂਟ ਜਮ੍ਹਾਂ ਕੀਤੇ ਹੋਏ ਆ। ਹਾਂਜੀ।
ਕਾਗਜ਼ ਨਹੀਂ ਹੈਗਾ, ਲਾਇਸੈਂਸ ਨਹੀਂ ਹੈਗਾ।
ਡਰਾਈਵਰ ਸਾਹਿਬ ਡਰਾਈਵਰ ਸਾਹਿਬ ਕਹਿੰਦੇ ਜਮ੍ਹਾਂ ਹੋਏ ਆ।
ਗੱਡੀ ਦੀ ਪਲੇਟ ਭਾਜੀ, ਪਲੇਟਾਂ ਥੋੜ੍ਹੀ ਘਰ ਰਹਿ ਗਈਆਂ।
ਡਰਾਈਵਰ ਸਾਹਿਬ
ਪਲੇਟਾਂ ਥੋੜ੍ਹੀ ਘਰ ਰਹਿ ਗਈਆਂ, ਪਲੇਟਾਂ ਵੇਖੋ ਬਾਹਰ ਆ ਕੇ ਲੱਗੀਆਂ ਨਹੀਂ।
ਲੱਗੀਆਂ ਅਸੀਂ ਆਏ।
ਪਲੇਟਾਂ ਨਹੀਂ ਲੱਗੀਆਂ। ਕੀ ਨਾਮ ਹੈ ਤੁਹਾਡਾ? ਨਾਮ ਦਿਖਾ ਦਿਓ।
ਆਏ ਡਿਊਟੀ ਕਰ ਰਹੇ ਜੀ।
ਰਛਪਾਲ ਸਿੰਘ ਜੀ।
ਹਾਂਜੀ।
ਰਛਪਾਲ ਸਿੰਘ ਜੀ, ਕਿੰਨੀ ਦੇਰ ਤੋਂ ਡਿਊਟੀ ਨਿਭਾ ਰਹੇ ਜੀ?
ਅੱਜ ਜਦੋਂ ਲੱਗਦੀ ਹੈ, ਇੱਕ ਦੋ ਦਿਨ ਲੱਗਦੀ ਹੈ।
ਕਿੰਨੀ ਦੇਰ ਹੋ ਗਈ ਹੈ, ਯਾਨੀ ਕਿ ਕਿੰਨੇ ਸਾਲ ਹੋ ਗਏ ਤੁਹਾਨੂੰ ਡਿਊਟੀ ਕਰਦੇ ਨੂੰ?
ਬਦਲ ਬਦਲ ਕੇ ਲੱਗਦੀ ਹੈ ਗੱਡੀ ਤੇ।
ਭਾਜੀ, ਸਾਲ ਕਿੰਨੇ ਹੋ ਗਏ ਤੁਹਾਨੂੰ ਨੌਕਰੀ ਕਰਦੇ ਆ?
ਟ੍ਰੈਫਿਕ 'ਚ ਨੌਕਰੀ ਕਰਦੇ?
ਨੌਕਰੀ ਕਰਦੇ 27, 28 ਸਾਲ ਹੋ ਗਏ।
27, 28 ਸਾਲ, ਤੁਹਾਨੂੰ ਇਹ ਨਹੀਂ ਪਤਾ ਲੱਗਾ ਕਿ ਆਪਾਂ ਜਿਹੜੀ ਗੱਡੀ 'ਚ ਬੈਠੇ ਆ, ਉਹਦੇ ਕਾਗਜ਼ ਪੂਰੇ ਨਹੀਂ ਹੈਗੇ ਤਾਂ ਆਪਾਂ ਲੋਕਾਂ ਦੇ ਚੈੱਕ ਕਰਦੇ ਪਏ ਆ?
ਕਾਗਜ਼ ਇਹਨਾਂ ਕੋਲ ਹੈਗੇ, ਜਮ੍ਹਾਂ ਕਰਾਏ ਆ।
ਭਾਜੀ, ਨਾ ਕਿੱਥੇ ਆ? ਲੋਕਾਂ ਕੋਲ ਮੰਗਦੇ ਨਾ ਆਪਾਂ, ਲੋਕਾਂ ਕੋਲ ਮੰਗਦੇ ਨੇ, ਤੁਸੀਂ ਆਪਣੇ ਕੋਲ ਨਹੀਂ ਦਿਖਾਉਂਦੇ ਪਏ।
ਮੇਰੀ ਗੱਡੀ ਨਹੀਂ, ਮੈਂ ਜਦੋਂ ਉਹਨਾਂ ਨੂੰ ਪੁੱਛੋ।
ਮੰਗੋ ਨਾ ਫਿਰ, ਤੁਹਾਡੇ ਲਾਗੇ ਬੈਠੇ।
ਮੰਗੋ ਨਾ ਉਹਨਾਂ ਕੋਲ ਕਾਗਜ਼।
ਇਹਨਾਂ ਨੇ ਰੱਖੇ ਆ, ਜਮ੍ਹਾਂ ਕਰਾਏ।
ਭਾਜੀ, ਤੁਸੀਂ ਬੈਠੇ ਜੇ ਵਿੱਚ, ਦੱਸੋ ਕਾਗਜ਼ ਕਿੱਥੇ ਨੇ?
ਦੱਸ।
ਓਏ, ਉੱਥੇ ਦਫ਼ਤਰ ਜਮ੍ਹਾਂ ਹੋਏ ਆ।
ਭਾਜੀ, ਨੰਬਰ ਪਲੇਟ ਕਿੱਥੇ? ਉਹ ਵੀ ਜਮ੍ਹਾਂ ਹੋਈ ਆ।
ਪਰ ਉਹ ਤਾਂ ਸਰ ਠੇਕੇਦਾਰਾਂ ਨੂੰ ਪਤਾ।
ਭਾਜੀ, ਕਿਉਂ ਨਹੀਂ ਲੱਗੀ ਨੰਬਰ ਪਲੇਟ?
ਮੈਂ ਤੇ ਜਸਟ ਤਨਖਾਹ ਤੇ ਮੈਂ ਡਰਾਈਵਰੀ ਕਰਦਾ ਪਿਆ, ਮੈਨੂੰ ਉਹਨਾਂ ਦੇ ਵੀ ਪਲੇਟ
ਤੁਸੀਂ ਕਹਿ ਦੋ ਨੰਬਰ ਪਲੇਟ।